ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਖੁਦਾਵੰਦ ਦਾ, ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਆਪਣੇ ਦੂਤਾਂ ਦੇ ਦੁਆਰਾ ਸਾਡੀ ਮਦਦ ਕੀਤੀ। ਔਰ ਸੱਚਮੁੱਚ ਧੰਨਵਾਦ ਕਰਦੇ ਉਸ ਮਹਾਨ ਖੁਦਾ ਦਾ, ਜਿਨ੍ਹਾਂ ਨੇ ਅੱਜ ਦੇ ਪੂਰੇ ਵਚਨ ਦੇ ਦੁਆਰਾ ਪੂਰੇ ਦਿਨ ਦੇ ਹਰ ਇੱਕ ਵਚਨ ਦੇ ਵਿੱਚ ਸਾਨੂੰ ਸਿਖਾਇਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਸਵਰਗ ਰਾਜ ਦੇ ਲਈ ਤਿਆਰ ਕਰ ਸਕਦੇ ਹਾਂ। ਅਸੀਂ ਸਵੇਰ ਦੇ ਵਚਨ 'ਚੋਂ ਜਾਣਿਆ ਕਿ ਕਿਸ ਤਰ੍ਹਾਂ ਅਸੀਂ ਬਪਤਿਸਮਾ ਦੇ ਦੁਆਰਾ ਆਪਣੇ ਆਪ ਨੂੰ ਸਵਰਗ ਦੇ ਰਾਜ ਲਈ ਨਵਿਆਂ ਕਰਕੇ ਉਸ ਤੋਂ ਬਾਅਦ ਰਾਹ, ਸੱਚਾਈ ਅਤੇ ਜੀਵਨ ਤੇ ਚੱਲਦੇ ਹੋਏ ਖੁਦਾ ਦੇ ਰਾਜ ਨੂੰ ਪ੍ਰਾਪਤ ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਦੁਪਹਿਰ ਦੇ ਵਚਨ 'ਚੋਂ ਜਾਣਿਆ ਕਿ ਕਿਸ ਤਰ੍ਹਾਂ ਤੌਬਾ ਤੇ ਵਿਸ਼ਵਾਸ ਦੇ ਨਾਲ ਖੁਦਾ ਦੇ ਰਾਜ ਵਿੱਚ ਵੜਨਾ ਸਾਡੇ ਲਈ ਜ਼ਰੂਰੀ ਆ। ਔਰ ਅੱਜ ਅਸੀਂ ਸ਼ਾਮ ਦੇ ਵਚਨ 'ਚੋਂ ਜਾਣਾਂਗੇ ਕਿ ਅਮਲ ਦੇ ਦੁਆਰਾ ਅਸੀਂ ਸਵਰਗ ਜਾ ਸਕਦੇ ਹਾਂ, ਕਿਉਂਕਿ ਵਚਨ ਜਿਹੜਾ ਹੈ ਉਹ ਸਿਰਫ ਸੁਣਨ ਦੇ ਲਈ ਨਹੀਂ ਅਤੇ ਨਾ ਹੀ ਇਸ ਵਚਨ ਦੇ ਉੱਤੇ ਸ਼ੋਅ ਆਫ ਕਰਨ ਦੇ ਲਈ ਆ, ਪਰ ਇਹ ਵਚਨ ਕਿਉਂ ਹੈ ਸਾਡੇ ਲਈ? ਤਾਂ ਕਿ ਅਸੀਂ ਇਸੇ ਦੇ ਉੱਤੇ ਅਮਲ ਕਰਦੇ ਹੋਏ ਸਵਰਗ ਰਾਜ 'ਚ ਵੜੀਏ। ਕਿਉਂਕਿ ਵਚਨ ਸਾਨੂੰ ਇਹੀ ਦੱਸਦਾ ਹੈ ਕਿ ਅਮਲ ਦੇ ਬਿਨਾਂ ਵਿਸ਼ਵਾਸ ਵੀ ਅੰਨ੍ਹਾ ਆ ਅਤੇ ਅਮਲ ਦੇ ਬਿਨਾਂ ਗਿਆਨ ਵੀ ਅਧੂਰਾ ਆ। ਸੋ ਇਸੇ ਹੀ ਵਿਸ਼ੇ ਦੇ ਉੱਤੇ ਗੱਲ ਕਰਦੇ ਹੋਏ ਸ਼ਾਮ ਦੇ ਵਚਨ ਚੋਂ ਪੜ੍ਹਦੇ ਹਾਂ। ਕਲਾਮ ਦੇ ਵਿੱਚ ਲਿਖਿਆ ਹੈ, ਯਾਕੂਬ ਇੱਕ ਦੀ ਛੱਬੀ ਔਰ ਸਤਾਈ ਨੰਬਰ ਆਇਤ ਪੜ੍ਹਾਂਗੇ। ਜੇ ਕੋਈ ਆਪਣੇ ਆਪ ਨੂੰ ਭਗਤੀ ਕਰਨ ਵਾਲਾ ਸਮਝੇ ਅਤੇ ਆਪਣੀ ਜੀਭ ਨੂੰ ਲਗਾਮ ਨਾ ਦੇਵੇ, ਸਗੋਂ ਆਪਣੇ ਹੀ ਦਿਲ ਨੂੰ ਧੋਖਾ ਦੇਵੇ, ਤਾਂ ਉਸ ਮਨੁੱਖ ਦੀ ਭਗਤੀ ਵਿਅਰਥ ਹੈ। ਸਾਡੇ ਪਰਮੇਸ਼ਰ ਅਤੇ ਪਿਤਾ ਦੇ ਅੱਗੇ ਸ਼ੁੱਧ ਅਤੇ ਨਿਰਮਲ ਭਗਤੀ ਇਹ ਹੈ ਕਿ ਅਨਾਥਾਂ ਅਤੇ ਵਿਧਵਾਵਾਂ ਦੀ ਉਹਨਾਂ ਦੇ ਕਸ਼ਟਾਂ ਦੇ ਵੇਲੇ ਸੁਧ ਲੈਣੀ ਅਤੇ ਆਪਣੇ ਆਪ ਨੂੰ ਸੰਸਾਰ ਤੋਂ ਬੇਦਾਗ ਰੱਖਣਾ। ਹਾਲੇਲੂਇਆ। ਸੋ ਜਿਸ ਤਰ੍ਹਾਂ ਅਸੀਂ ਵਚਨ ਪੜ੍ਹਦੇ ਬਹੁਤ ਆ, ਪਰ ਅਸੀਂ ਅਮਲ ਕਰਨ ਵਾਲੇ ਥੋੜ੍ਹੇ ਆ। ਜਿਸ ਤਰ੍ਹਾਂ ਇਹ ਵਚਨ ਆ, ਜਿਸ ਤਰ੍ਹਾਂ ਅਸੀਂ ਸਾਰੇ ਹੀ ਹਰ ਵਾਰ ਜਦੋਂ ਫਾਸਟਿੰਗ ਕਰਦੇ ਹਾਂ ਔਰ ਉਸ ਤੋਂ ਬਾਅਦ ਅਸੀਂ ਕੀ ਕਹਿੰਦੇ ਹੈਗੇ ਆ ਕਿ ਆਪਣੀ ਫਾਸਟਿੰਗ ਦੇ ਵਿੱਚੋਂ ਕੁਛ ਦਾਨ ਕੱਢੋ ਅਤੇ ਉਹਦੇ ਲਈ ਜ਼ਰੂਰਤਮੰਦਾਂ ਨੂੰ ਰਾਸ਼ਨ ਵਗੈਰਾ ਲੈ ਦਿਓ, ਕਿਸੇ ਜ਼ਰੂਰਤਮੰਦ ਨੂੰ ਮੈਡੀਸਨ ਲਈ ਪੈਸੇ ਦੇ ਦਿਓ, ਜਾਂ ਫਿਰ ਕਿਸੇ ਦਾ ਘਰ ਨਹੀਂ ਹੈਗਾ ਉਹਨੂੰ ਘਰ ਲਈ ਥੋੜ੍ਹੇ ਬਹੁਤ ਦੇ ਦਿਓ, ਜਿੰਨੇ ਵੀ ਅਸੀਂ ਦੇ ਸਕਦੇ ਹਾਂ, ਕਿਉਂਕਿ ਐਸਾ ਹੁਕਮ ਹੈ। ਥੋੜ੍ਹਾ ਸਮਾਂ ਪਹਿਲਾਂ ਆਪਾਂ ਇੱਕ ਵਚਨ ਜਾਣਿਆ ਸੀ ਜਿਹਦੇ ਵਿੱਚ ਪ੍ਰਭੂ ਨੇ ਕਿਹਾ ਸੀਗਾ ਕਿ ਜਦੋਂ ਮੈਂ ਭੁੱਖਾ ਸੀ ਤੁਸੀਂ ਮੈਨੂੰ ਖਾਣ ਨੂੰ ਦਿੱਤਾ, ਜਦ ਮੈਂ ਪਿਆਸਾ ਸੀ ਤੁਸੀਂ ਮੈਨੂੰ ਪੀਣ ਨੂੰ ਦਿੱਤਾ, ਜਦ ਮੇਰੇ ਕੋਲ ਘਰ ਨਹੀਂ ਸੀ ਤੁਸੀਂ ਮੈਨੂੰ ਆਪਣੇ ਘਰ ਲੈ ਕੇ ਆਏ। ਸੋ ਇਹ ਇੱਦਾਂ ਗੱਲਾਂ ਕਦੋਂ ਕਹਿ ਰਿਹਾ ਸੀ ਪਰਮੇਸ਼ਰ? ਨਿਆਂ ਵਾਲੇ ਦਿਨ ਧਰਮੀਆਂ ਅਤੇ ਪਾਪੀਆਂ ਦੇ ਨਾਲ ਐਸੀਆਂ ਗੱਲਾਂ ਕਰ ਰਿਹਾ ਸੀ ਅਤੇ ਜਿਨ੍ਹਾਂ ਨੇ ਖੁਦਾ ਨੂੰ ਖਾਣਾ ਦਿੱਤਾ ਸੀ, ਕੱਪੜੇ ਦਿੱਤੇ ਸੀ, ਆਸਰਾ ਦਿੱਤਾ ਸੀ, ਉਹਨਾਂ ਨੂੰ ਪਰਮੇਸ਼ਰ ਨੇ ਸਵਰਗ 'ਚ ਰੱਖਿਆ ਅਤੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਖਾਣਾ, ਕੱਪੜੇ ਔਰ ਇਹ ਸਾਰੀਆਂ ਚੀਜ਼ਾਂ ਨਹੀਂ ਸੀ ਦਿੱਤੀਆਂ, ਉਹਨਾਂ ਨੂੰ ਪਰਮੇਸ਼ਰ ਨੇ ਨਰਕ ਵਿੱਚ ਸੁੱਟਿਆ। ਸੋ ਅਸੀਂ ਇਹ ਗੱਲਾਂ ਨੂੰ ਸੁਣ ਜ਼ਰੂਰ ਲਿਆ ਵੀ ਕਲਾਮ 'ਚ ਕੀ ਲਿਖਿਆ ਆ ਕਿ ਸੱਚੀ ਭਗਤੀ ਕਿਹੜੀ ਹੈਗੀ ਆ, ਪਰ ਅਸੀਂ ਇਹ ਸੱਚੀ ਭਗਤੀ ਨੂੰ ਕੀਤਾ ਨਹੀਂ, ਕਿਉਂਕਿ ਵਚਨ ਸਾਨੂੰ ਦੱਸਦਾ ਕਿ ਧਰਮੀ ਹੀ ਸਵਰਗ ਜਾਣਗੇ। ਔਰ ਧਰਮੀ ਕੌਣ ਹੋਣਗੇ? ਜਿਨ੍ਹਾਂ ਨੂੰ ਪਰਮੇਸ਼ਰ ਧਰਮੀ ਠਹਿਰਾਉਂਦਾ ਆ। ਔਰ ਇਹ ਅੰਤ ਕਾਲ ਦੇ ਸਮੇਂ ਹੋ ਰਹੀ ਇਹ ਵਾਰਤਾਲਾਪ ਸੀ, ਪਰਮੇਸ਼ਰ ਦੀ ਗੱਲਬਾਤ ਸੀ ਉਹਦੇ ਧਰਮੀਆਂ ਤੇ ਪਾਪੀਆਂ ਦੇ ਨਾਲ, ਜਿਹਦੇ ਵਿੱਚ ਪ੍ਰਭੂ ਕਹਿ ਰਿਹਾ ਸੀ ਕਿ ਤੁਸੀਂ ਮੈਨੂੰ ਖਾਣ ਨੂੰ ਦਿੱਤਾ, ਤੁਸੀਂ ਮੈਨੂੰ ਘਰ ਦਿੱਤਾ, ਤੁਸੀਂ ਮੈਨੂੰ ਆਸਰਾ ਦਿੱਤਾ ਅਤੇ ਇਹ ਸਭ ਕੀਤਾ, ਇਸ ਲਈ ਤੁਸੀਂ ਸਵਰਗ ਜਾਓਗੇ।
ਸੋ ਹੁਣ ਸਾਨੂੰ ਇਹ ਵੀ ਪਤਾ ਵੀ ਸਵਰਗ ਜਾਣ ਦੇ ਲਈ ਸਾਨੂੰ ਭਲੇ ਕੰਮ ਕਰਨੇ ਜ਼ਰੂਰੀ ਆ। ਔਰ ਭਲੇ ਕੰਮਾਂ 'ਚ ਕੀ ਆ? ਅਨਾਥਾਂ ਅਤੇ ਵਿਧਵਾਵਾਂ ਨੂੰ ਕਸ਼ਟਾਂ ਦੇ ਵੇਲੇ ਉਹਨਾਂ ਦੀ ਮਦਦ ਦੇਣੀ ਅਤੇ ਸੰਸਾਰ ਦੇ ਪਾਪ ਤੋਂ ਆਪਣੇ ਆਪ ਨੂੰ ਬੇਦਾਗ ਰੱਖਣਾ। ਹੁਣ ਸਾਨੂੰ ਸਾਰਾ ਪਤਾ ਕਿ ਮਸੀਹ ਯਿਸੂ ਸਵਰਗ ਕਿਉਂ ਗਿਆ, ਕਿਉਂਕਿ ਉਹਨੇ ਕੋਈ ਪਾਪ ਨਹੀਂ ਸੀ ਕੀਤਾ ਤੇ ਉਹ ਪਾਪ ਤੋਂ ਬਿਲਕੁਲ ਰਹਿਤ ਸੀ। ਉਹ ਪਵਿੱਤਰ ਲੇਲਾ ਸੀ, ਇਸ ਲਈ ਉਹ ਪਰਮੇਸ਼ਰ ਦੇ ਹਜ਼ੂਰ ਕੁਰਬਾਨ ਕੀਤਾ ਗਿਆ। ਉਹ ਪਾਪ ਤੋਂ ਰਹਿਤ ਹੋਣ ਕਰਕੇ ਹੀ ਸਵਰਗ ਵਿੱਚ ਗਿਆ। ਸੋ ਉਹ ਬੇਦਾਗ ਸੀ ਅਤੇ ਉਹਨੇ ਕਸ਼ਟਾਂ ਦੇ ਵੇਲੇ ਹਰ ਇੱਕ ਦੀ ਸੁੱਧ ਲਈ। ਪਰਮੇਸ਼ਰ ਨੇ ਜ਼ਰੂਰਤਮੰਦਾਂ ਦੀ ਸਹਾਇਤਾ ਕੀਤੀ, ਭੁੱਖਿਆਂ ਨੂੰ ਉਹਨੇ ਖਾਣਾ ਦਿੱਤਾ। ਅਸੀਂ ਵੇਖਦੇ ਹਾਂ ਦੋ ਵਾਰ ਪਰਮੇਸ਼ਰ ਨੇ ਐਸਾ ਕੀਤਾ। ਇੱਕ ਵਾਰ ਉਹਨੇ ਪੰਜ ਰੋਟੀਆਂ ਤੇ ਦੋ ਮੱਛੀਆਂ ਤੋਂ ਬਰਕਤ ਮੰਗੀ ਅਤੇ ਫਿਰ ਉਹਨੇ ਬਚੇ ਹੋਏ ਟੋਕਰਿਆਂ ਤੋਂ ਬਰਕਤ ਮੰਗੀ। ਸੋ ਉਹਨੇ ਭੁੱਖਿਆਂ ਨੂੰ ਖਾਣਾ ਵੀ ਦਿੱਤਾ, ਉਹਨੇ ਵਿਧਵਾਵਾਂ ਦੇ ਕ- ਦਾਨ ਨੂੰ ਕਬੂਲ ਵੀ ਕੀਤਾ, ਉਹਨੇ ਰੋਗੀਆਂ ਨੂੰ ਚੰਗਿਆਂ ਵੀ ਕੀਤਾ, ਉਹਨੇ ਪਾਪੀਆਂ ਨੂੰ ਪਾਪ ਤੋਂ ਮੋੜਿਆ ਵੀ। ਇਸ ਕਰਕੇ ਕਿਉਂਕਿ ਉਹ ਆਪਣੇ ਆਪ ਨੂੰ ਸੰਸਾਰ ਦੇ ਪਾਪ ਅਤੇ ਹਰ ਤਰ੍ਹਾਂ ਦੀ ਬਦੀ ਤੋਂ ਉਹਨੇ ਆਪਣੇ ਆਪ ਨੂੰ ਬੇਦਾਗ ਰੱਖਿਆ ਔਰ ਉਹਨੇ ਬਹੁਤਿਆਂ ਲੋਕਾਂ ਦੀ ਮਦਦ ਸਹਾਇਤਾ ਵੀ ਕੀਤੀ। ਇਸ ਕਰਕੇ ਉਹਦੀ ਭਗਤੀ ਜਿਹੜੀ ਉਹ ਵਿਅਰਥ ਨਹੀਂ, ਪਰ ਸੱਚਮੁੱਚ ਭਗਤੀ ਮੰਨੀ ਗਈ ਅਤੇ ਉਸ ਕਰਕੇ ਹੀ ਉਹ ਸਵਰਗ ਵਿੱਚ ਗਿਆ, ਕਿਉਂਕਿ ਉਹਨੇ ਵਚਨ ਦੇ ਉੱਤੇ ਅਮਲ ਕੀਤਾ। ਜੋ ਜੋ ਉਹਨੇ ਖੁਦਾ ਤੋਂ ਸਿੱਖਿਆ ਸੀ ਉਸ ਚੀਜ਼ ਤੇ ਉਹਨੇ ਅਮਲ ਕੀਤਾ। ਸੋ ਸਾਡੇ ਲਈ ਵੀ ਇਹੀ ਹੁਕਮ ਹੈ ਕਿ ਸਾਨੂੰ ਵਚਨਾਂ ਦਾ ਪਤਾ ਬਹੁਤ ਆ, ਪਰ ਅਸੀਂ ਵਚਨਾਂ ਤੇ ਅਮਲ ਨਹੀਂ ਕਰਦੇ। ਜਦ ਤੱਕ ਅਸੀਂ ਆਪਣੇ ਵਚਨਾਂ ਦੇ ਉੱਤੇ ਅਮਲ ਕਰਨ ਵਾਲੇ ਨਹੀਂ ਹੈਗੇ, ਖੁਦਾ ਦੇ ਵਚਨਾਂ ਨੂੰ ਮੰਨਣ ਵਾਲੇ ਨਹੀਂ ਹੈਗੇ, ਓਨੀ ਦੇਰ ਅਸੀਂ ਸਵਰਗ ਦਾ ਰਾਜ ਨਹੀਂ ਦੇਖ ਸਕਦੇ। ਸੋ ਸਵਰਗ ਦਾ ਰਾਜ ਵੇਖਣ ਲਈ ਜ਼ਰੂਰੀ ਹੈ ਕਿ ਜ਼ਰੂਰਤਮੰਦਾਂ ਦੀ ਮਦਦ ਕਰਨੀ ਅਤੇ ਸੰਸਾਰ ਤੋਂ ਆਪਣੇ ਆਪ ਨੂੰ ਬੇਦਾਗ ਰੱਖਣਾ। ਸੰਸਾਰ ਤੋਂ ਬੇਦਾਗ ਭਾਵ ਸੰਸਾਰ ਦੇ ਬਦੀਆਂ, ਬੁਰਾਈਆਂ ਤੇ ਪਾਪਾਂ ਤੋਂ ਆਪਣੇ ਆਪ ਨੂੰ ਬੇਦਾਗ ਰੱਖਣਾ, ਮਤਲਬ ਉਹਨਾਂ ਦੇ ਦਾਗ ਆਪਣੇ ਤੇ ਲੱਗਣ ਨਹੀਂ ਦੇਣੇ। ਜਿਸ ਤਰ੍ਹਾਂ ਚੋਰੀ ਦਾ ਦਾਗ, ਵਿਭਚਾਰ ਦਾ ਦਾਗ, ਚੁਗਲੀ ਨਿੰਦਾ ਦਾ ਦਾਗ, ਲੋਭ ਦਾ, ਹੰਕਾਰ ਦਾ, ਝੂਠੀ ਸਿੱਖਿਆ ਦਾ, ਝੂਠੀ ਗਵਾਹੀ ਦਾ, ਵੈਰ ਦਾ, ਵਿਰੋਧ ਦਾ, ਨਸ਼ੇ ਦਾ ਤੇ ਹੋਰ ਵੀ ਅਨੇਕਾਂ ਸਾਰੇ ਪਾਪ ਨੇ। ਇਹਨਾਂ ਦਾ ਦਾਗ ਅਸੀਂ ਆਪਣੇ ਆਪ ਤੇ ਲੱਗਣ ਨਹੀਂ ਦੇਣਾ। ਸਾਡੀ ਭਗਤੀ ਬੇਦਾਗ ਹੋਊਗੀ ਅਤੇ ਸਾਡਾ ਦਿਲ ਨਿਰਮਲ ਹੋਊਗਾ, ਜਿਹੜਾ ਹੋਰਾਂ ਦੀ ਮਦਦ ਅਤੇ ਸੁੱਧ ਲੈਣ ਵਾਲਾ ਹੋਊਗਾ, ਤਾਂ ਹੀ ਅਸੀਂ ਸਵਰਗ ਦੇ ਰਾਜ ਵਿੱਚ ਵੜਾਂਗੇ। ਸੋ ਨੈਕਸਟ ਵਚਨ ਸਾਨੂੰ ਦੱਸਦਾ, ਯਾਕੂਬ ਦੋ ਉਹਦੀ ਵੀਹ ਔਰ ਇੱਕੀ ਨੰਬਰ ਆਇਤ 'ਚ ਲਿਖਿਆ, ਪਰ ਹੇ ਨਿਕੰਮਿਆ ਮਨੁੱਖਾ, ਕੀ ਤੂੰ ਇਹ ਨਹੀਂ ਜਾਣਦਾ ਕਿ ਅਮਲਾਂ ਤੋਂ ਬਿਨਾਂ ਵਿਸ਼ਵਾਸ ਵਿਅਰਥ ਹੈ? ਕੀ ਸਾਡਾ ਪਿਤਾ ਅਬਰਾਹਮ ਅਮਲਾਂ ਨਾਲ ਧਰਮੀ ਨਹੀਂ ਸੀ ਠਹਿਰਾਇਆ ਗਿਆ, ਜਦੋਂ ਉਸਨੇ ਆਪਣੇ ਪੁੱਤਰ ਇਸਾਕ ਨੂੰ ਜਗਵੇਦੀ ਉੱਤੇ ਚੜ੍ਹਾ ਦਿੱਤਾ? ਹਾਲੇਲੂਇਆ। ਅੱਜ ਦਾ ਇਹ ਵਚਨ ਸਾਨੂੰ ਦੱਸਦਾ, ਕਹਿੰਦਾ ਦੇਖੋ ਕਿੰਨੇ ਲੋਕ, ਕਿੰਨੇ ਹੀ ਸੀ ਵਚਨ ਦੇ ਵਿੱਚ ਅਸੀਂ ਪੜ੍ਹਦੇ ਹਾਂ। ਅ, ਜਿਸ ਤਰ੍ਹਾਂ ਅਸੀਂ ਅੱਜ ਸਵੇਰੇ ਵੀ ਕਹਾਣੀ ਲਈ ਸੀਗੀ ਅਯੂਬ ਦੇ ਬਾਰੇ ਕਿ ਉਹਨੇ ਸਬਰ ਰੱਖਿਆ, ਔਰ ਦਾਨੀਅਲ ਦੇ ਬਾਰੇ ਉਹਨੇ ਸਬਰ ਰੱਖਿਆ। ਉਸੇ ਤਰ੍ਹਾਂ ਅਸੀਂ ਦੇਖਦੇ ਹੈਗੇ ਹਾਂ ਅਬਰਾਹਮ ਜਿਹਨੇ ਅਮਲ ਕੀਤਾ, ਮਸੀਹ ਯਿਸੂ ਜਿਹਨੇ ਉਹਦੇ ਸਾਰੇ ਹੀ ਵਚਨਾਂ ਤੇ ਅਮਲ ਕੀਤਾ। ਉਹਨੇ ਕਰੂਸ ਦੇ ਉੱਤੇ ਕਿੰਨੇ ਦੁੱਖ ਝੱਲੇ, ਕਰੂਸ ਤੋਂ ਪਹਿਲਾਂ ਕਿੰਨੇ ਦੁੱਖ ਝੱਲੇ, ਪਰ ਉਹਨੇ ਆਪਣਾ ਸਬਰ ਦੇ ਨਾਲ ਨਾਲ ਅਮਲ ਵੀ ਕੀਤਾ ਕਿ ਮੇਰੇ ਲਈ ਅਮਲ ਕਰਨਾ ਕੀ ਹੈ ਕਿ ਮੈਂ ਚੁੱਪ ਰਵਾਂ, ਔਰ ਉਹਨੇ ਉਹ ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਉਹਦੇ ਚੇਲਿਆਂ ਦੇ ਲਈ ਜੋ ਹੁਕਮ ਸੀ, ਪਤਰਸ ਨੇ ਦੁੱਖ ਝੱਲੇ ਪਰ ਉਹਨੇ ਅਮਲ ਕੀਤਾ ਤੇ ਸਬਰ ਰੱਖਿਆ। ਉਸ ਤਰ੍ਹਾਂ ਅਬਰਾਹਮ ਨੇ ਆਪਣੇ ਪੁੱਤਰ ਇਸਾਕ ਨੂੰ, ਉਹਨੇ ਬਿਲਕੁਲ ਉਹਦੇ ਮਾਰਨ ਦੇ ਲਈ ਆਪਣੀ ਤਲਵਾਰ ਉਠਾ ਹੀ ਲਈ ਸੀ ਅਤੇ ਬਿਲਕੁਲ ਉਹਦੀ ਗਰਦਨ ਦੇ ਕੋਲ ਆ ਕੇ ਪਰਮੇਸ਼ਰ ਨੇ ਉਹਨੂੰ ਰੋਕਿਆ। ਉਹਨੇ ਮਾਰਨ ਤੱਕ ਅਮਲ ਕੀਤਾ। ਅਗਰ ਖੁਦਾ ਉਹਨੂੰ ਨਾ ਰੋਕਦਾ, ਸੱਚਮੁੱਚ ਉਹਨੂੰ ਮਾਰ ਦਿੰਦਾ, ਉਹ ਆਪਣੇ ਪੁੱਤਰ ਨੂੰ ਕੁਰਬਾਨ ਕਰ ਦਿੰਦਾ, ਪ੍ਰਭੂ ਦੇ ਲਈ ਉੱਤਮ ਬਲੀ ਕਰਕੇ ਚੜ੍ਹਾ ਦਿੰਦਾ ਉਹ। ਸੋ ਸਾਡੇ ਲਈ ਵੀ ਇਹੀ ਹੁਕਮ ਹੈ ਕਿ ਸਵਰਗ ਜਾਣ ਦੇ ਲਈ ਧਰਤੀ ਨੂੰ ਪੂਰੇ ਤਰੀਕੇ ਨਾਲ ਛੱਡਣਾ ਪਊਗਾ। ਸਾਡੇ ਲਈ ਧਰਤੀ ਉੱਤੇ ਕੋਈ ਵੀ ਐਸੀ ਚੀਜ਼ ਇੰਨੀ ਪਿਆਰੀ ਨਾ ਹੋਵੇ ਕਿ ਅਸੀਂ ਸਵਰਗ ਛੱਡ ਦਈਏ ਪਰ ਉਹ ਚੀਜ਼ ਨਾ ਛੱਡੀਏ। ਇਸ ਲਈ ਖੁਦਾ ਕਹਿੰਦਾ, ਅਬਰਾਹਮ ਲਈ ਉਹਦਾ ਪੁੱਤਰ ਉਸ ਵੇਲੇ ਸਭ ਤੋਂ ਪਿਆਰਾ ਸੀ, ਪਰ ਕਹਿੰਦਾ ਉਹਦਾ ਪੁੱਤਰ ਮੇਰੇ ਤੋਂ ਵੱਧ ਪਿਆਰਾ ਨਹੀਂ ਹੋਣਾ ਚਾਹੀਦਾ। ਦਾਨੀਅਲ ਨੂੰ ਜਦੋਂ ਪਰਮੇਸ਼ਰ ਦੇ ਵਚਨ 'ਚ ਲਿਖਿਆ, ਜਦੋਂ ਉਹਨੂੰ ਸਜ਼ਾ ਲਈ ਲੈ ਕੇ ਜਾ ਰਹੇ ਸੋ, ਹੁਣ ਕਿਸੇ ਬੰਦੇ ਲਈ ਪੁੱਤਰ ਤੋਂ ਵੀ ਬਾਅਦ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਆਉਂਦੀ ਆ। ਹੁਣ ਉਹਨੇ ਆਪਣੀ ਜ਼ਿੰਦਗੀ ਦੀ ਵੀ ਫਿਕਰ ਨਾ ਕੀਤੀ, ਕਹਿੰਦਾ ਮੈਨੂੰ ਪ੍ਰਭੂ ਚਾਹੀਦਾ, ਮੈਂ ਆਪਣੇ ਪਰਮੇਸ਼ਰ ਦੀ ਭਗਤੀ ਜ਼ਰੂਰ ਕਰਨੀ, ਫਿਰ ਭਾਵੇਂ ਮੈਨੂੰ ਕੋਈ ਵੀ ਸਜ਼ਾ ਦੇ ਦਿਓ। ਫਿਰ ਅਸੀਂ ਦੇਖਦੇ ਹੈਗੇ ਹਾਂ ਪ੍ਰਭੂ ਦੇ ਚੇਲਿਆਂ ਨੂੰ ਕਿੰਨੀਆਂ ਸਜ਼ਾ ਮਿਲੀਆਂ ਔਰ ਉਹਨਾਂ ਨੇ ਕਿਹਾ ਵੀ ਨਹੀਂ, ਜਿਹਦਾ ਅਸੀਂ ਸੁਸਮਾਚਾਰ ਸੁਣਾਉਂਦੇ ਉਹ ਸੱਚਾ ਆ, ਅਤੇ ਜੇ ਉਹ ਇੰਨੇ ਦੁੱਖ ਉਠਾ ਗਿਆ ਤਾਂ ਅਸੀਂ ਵੀ ਉਠਾਵਾਂਗੇ। ਜੇ ਉਹ ਇੰਨੇ ਦੁੱਖ ਉਠਾ ਕੇ ਸਾਡੇ ਸਾਹਮਣੇ ਸਵਰਗ 'ਚ ਉਠਾਇਆ ਗਿਆ ਤੇ ਸਾਨੂੰ ਪਤਾ ਵੀ ਸਾਨੂੰ ਵੀ ਉਹੀ ਜਗ੍ਹਾ ਮਿਲੇਗੀ। ਸੋ ਭਾਵੇਂ ਉਸ ਜਗ੍ਹਾ ਲਈ ਲਗਾ ਲਓ, ਭਾਵੇਂ ਆਪਣੇ ਪਿਤਾ ਲਈ ਲਗਾ ਲਓ, ਜਿਸ ਵੀ ਵਿਸ਼ੇ ਲਈ ਉਹਨਾਂ ਨੇ ਦੁੱਖ ਝੱਲੇ, ਉਹਨਾਂ ਨੇ ਦੁੱਖ ਝੱਲੇ ਅਤੇ ਸਵਰਗ ਰਾਜ ਦੇ ਹਿੱਸੇਦਾਰ ਹੋਏ। ਉਸੇ ਹੀ ਤਰ੍ਹਾਂ ਅੱਜ ਖੁਦਾ ਦਾ ਵਚਨ ਸਾਨੂੰ ਇਹ ਹੁਕਮ ਦਿੰਦਾ ਆ ਕਿ ਤੁਹਾਡੇ ਲਈ ਅਗਰ ਸਵਰਗ ਦਾ ਲਕਸ਼ ਹੈ ਨਾ, ਤਾਂ ਪਰਮੇਸ਼ਰ ਤੋਂ ਬਿਨਾਂ ਤੁਹਾਡੇ ਲਈ ਕੋਈ ਚੀਜ਼ ਪਿਆਰੀ ਨਹੀਂ ਹੋਣੀ ਚਾਹੀਦੀ। ਇੱਕ ਟਾਈਮ ਖੁਦਾ ਤੁਹਾਨੂੰ ਤੁਹਾਡੀ ਆਪਣੀ ਜਾਨ ਵੀ ਕੁਰਬਾਨ ਕਰਨ ਲਈ ਕਹੇ ਨਾ, ਤੁਸੀਂ ਸ਼ੁਕਰ ਕਰਦੇ ਹੋਏ ਉਹ ਜਾਨ ਨੂੰ ਦੇ ਦਿਓ ਕਿ ਪਰਮੇਸ਼ਰ ਤੇਰੀ ਸੀ, ਤੂੰ ਮੈਨੂੰ ਦਿੱਤੀ ਸੀ ਤੇ ਤੂੰ ਵਾਪਸ ਲੈ ਲਾ। ਸੋ ਸਵਰਗ ਜਾਣ ਦੇ ਲਈ ਸੈਲਫਲੈਸ ਹੋਣਾ ਪਵੇਗਾ, ਮਤਲਬ ਮਤਲਬੀ ਨਹੀਂ, ਮਤਲਬ ਨੂੰ ਛੱਡਣਾ ਪਊਗਾ। ਸਭ ਕੁਝ ਖੁਦਾ ਦਾ ਹੈ ਤੇ ਉਹਨੂੰ ਦੇਣ ਦੇ ਲਈ ਹੱਸਦੇ ਹੱਸਦੇ ਤਿਆਰ ਰਹਿਣਾ ਪਊਗਾ। ਉਹਦੇ ਨਾਮ ਦੀ ਸੱਚੀ ਭਗਤੀ ਅਤੇ ਨਿਰਮਲ ਭਗਤੀ ਰੱਖਣੀ ਪਊਗੀ। ਆਪਣੇ ਦਿਲਾਂ ਨੂੰ ਨਮਰ ਅਤੇ ਹਲੀਮ ਅਤੇ ਮਦਦ ਕਰਨ ਵਾਲੇ ਬਣਾਉਣਾ ਪਊਗਾ। ਆਪਣੇ ਆਪ ਨੂੰ ਸੰਸਾਰ ਦੇ ਪਾਪਾਂ ਤੋਂ ਬੇਦਾਗ ਬਣਨਾ ਪਊਗਾ ਅਤੇ ਮੌਤ ਤੱਕ ਵਫਾਦਾਰੀ ਰੱਖਣੀ ਪਊਗੀ। ਫਿਰ ਅਸੀਂ ਸਭ ਜ਼ਰੂਰ ਹੀ ਸਵਰਗ ਜਾਵਾਂਗੇ। ਹੁਣ ਇਹ ਰਾਹ ਔਖਾ ਜ਼ਰੂਰ ਆ, ਕਿਉਂਕਿ ਇਹਦਾ ਕਲਾਮ ਵੀ ਦੱਸਦਾ ਆ ਕਿ ਇੱਕ ਭੀੜਾ ਰਾਹ ਆ ਤੇ ਇੱਕ ਖੁੱਲ੍ਹਾ ਆ। ਭੀੜੇ ਰਾਹ ਥਾਣੀ ਬਹੁਤ ਥੋੜ੍ਹੇ ਜਾਣਗੇ ਕਿਉਂਕਿ ਉਹਦੇ 'ਚ ਬਹੁਤ ਦੁੱਖ ਆ, ਅਤੇ ਖੁੱਲ੍ਹੇ ਰਾਹ ਥਾਣੀ ਸਾਰੇ ਚੱਲ ਜਾਣਗੇ। ਪਰ ਅੱਗੇ ਜਾ ਕੇ ਉਹ ਪਹਿਲਾ ਰਾਹ ਸੌਖਾ ਆ, ਪਰ ਅੱਗੇ ਜਾ ਕੇ ਉਹ ਜਿਹੜਾ ਉਹਦਾ ਦਰਵਾਜ਼ਾ ਹੈ ਨਾ, ਉਹ ਅੱਗ 'ਚ ਖੁੱਲ੍ਹਣਾ ਆ, ਤੇ ਜਿਹੜਾ ਭੀੜਾ ਰਾਹ ਆ ਉਹਦਾ ਦਰਵਾਜ਼ਾ ਸਵਰਗ 'ਚ ਖੁੱਲ੍ਹਣਾ ਆ। ਹੁਣ ਇਹ ਦੇਖਣਾ ਅਸੀਂ ਆ ਵੀ ਅਸੀਂ ਸੁੱਖ ਭੋਗਣੇ ਆ ਕਿ ਅਸੀਂ ਦੁੱਖ ਭੋਗ ਕੇ ਸੁੱਖ ਲੈਣਾ ਆ। ਅਸੀਂ ਸੰਸਾਰ 'ਚ ਸੁੱਖ ਭੋਗ ਕੇ ਦੁੱਖਾਂ 'ਚ ਪੈਣਾ ਆ ਜਾਂ ਸੰਸਾਰ ਵਿੱਚ ਦੁੱਖ ਭੋਗ ਕੇ ਸਵਰਗ 'ਚ ਪੈਣਾ ਆ। ਸੋ ਜਿਹੜੇ ਸਵਰਗ ਜਾਣਾ ਚਾਹੁੰਦੇ ਨੇ ਉਹ ਸਿਰਫ ਇਹੀ ਨਾ ਦੇਖਣ ਕਿ ਸਵਰਗ ਬੜਾ ਵਾਈਟ ਹੋਏਗਾ, ਬੜੀ ਅੱਛੀ ਲਾਈਟ ਹੋਏਗੀ, ਸੋਹਣੇ ਸੋਹਣੇ ਐਂਜਲ ਹੋਣਗੇ, ਸੋਹਣੀ ਜਿਹੀ ਜਗ੍ਹਾ ਹੋਏਗੀ। ਹੁਣ ਉਸ ਸੋਹਣੀ ਜਗ੍ਹਾ ਵਿੱਚ ਅਤੇ ਆਰਾਮਦਾਇਕ ਜਗ੍ਹਾ ਵਿੱਚ ਜਾਣ ਲਈ ਪਹਿਲਾਂ ਬੇਆਰਾਮੀ ਝੱਲਣੀ ਹੀ ਪਵੇਗੀ। ਹਾਲੇਲੂਇਆ। ਹੁਣ ਜਿਸ ਤਰ੍ਹਾਂ ਬੜੀ ਸੋਹਣੀ ਐਗਜ਼ਾਮਪਲ ਆ ਜਿਹੜੀ ਸਭ ਨੂੰ ਪਸੰਦ ਵੀ ਆਏਗੀ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਇੱਕ ਇੰਡੀਆ ਦਾ ਸਟੂਡੈਂਟ ਆ, ਉਹ ਜਦੋਂ ਇੰਟਰਨੈਸ਼ਨਲ ਸਟੱਡੀ ਕਰਨ ਲਈ ਜਾਂਦਾ ਨਾ, ਉਦੋਂ ਉਹਦੇ ਮਾਂ-ਬਾਪ ਨੂੰ ਕਈ ਵਾਰੀ ਆਪਣਾ ਘਰ ਵੀ ਵੇਚਣਾ ਪੈਂਦਾ, ਤੀਹ ਪੈਂਤੀ ਲੱਖ ਰੁਪਈਆ ਭਰਨ ਦੇ ਲਈ ਕਰਜ਼ਾ ਚੱਕਣਾ ਪੈਂਦਾ। ਉਦੋਂ ਇੰਨੇ ਕੁ ਔਖੇ ਹੋ ਜਾਂਦੇ ਨਾ ਵੀ ਉਹਨਾਂ ਦੇ ਗਲ 'ਚ ਇੱਕ ਫਾਹਾ ਟੰਗਿਆ ਜਾਂਦਾ ਵੀ ਜਦੋਂ ਨੱਪਿਆ ਗਿਆ ਨਾਲ ਹੀ ਸਾਹ ਨਿਕਲ ਜਾਣਗੇ। ਇੱਕ ਵਾਰੀ ਇੰਨੇ ਔਖੇ ਹੋ ਕੇ ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਇੰਟਰਨੈਸ਼ਨਲ ਸਟੱਡੀ ਕਰਨ ਭੇਜਦੇ ਆ, ਪਰ ਜਦੋਂ ਬੱਚਾ ਉੱਥੇ ਜਾ ਕੇ ਸੈਟਲ ਹੋ ਜਾਂਦਾ, ਫਿਰ ਉਹ ਇੰਨੇ ਪੈਸੇ ਘੱਲਦਾ ਕਿ ਉਹਨਾਂ ਦੇ ਮਾਂ-ਬਾਪ ਦਾ ਉਹ ਰੱਸਾ ਤਾਂ ਕੀ, ਉਹ ਜਿੰਨੇ ਵਾਰੀ ਰੱਸਾ ਘੁੱਟਿਆ ਤੋਂ ਜੀਭ ਬਾਹਰ ਨਿਕਲੀ ਸੀ ਨਾ, ਉਹ ਸਾਰੀ ਭੁੱਲ ਜਾਂਦੇ ਆ। ਇਹ ਰਿਐਲਿਟੀ ਹੈ ਨਾ। ਬਸ ਇਹੀ ਚੀਜ਼ ਸਵਰਗ ਦੀ ਆ। ਇੱਕ ਵਾਰੀ ਸਾਨੂੰ ਫਾਹਾ ਪਾਉਣਾ ਹੀ ਪਊਗਾ ਆਪਣੇ ਗਲ 'ਚ। ਪਤਾ ਨਹੀਂ ਉਹ ਕਦੋਂ ਕੁਝ ਕੋਈ ਘੁੱਟ ਦੇਵੇ, ਕਦੋਂ ਸਾਡੇ ਥੱਲੋਂ ਕੁਛ ਖਿੱਚ ਦੇਵੇ, ਕਦੋਂ ਸਾਡੀ ਜੀਭ ਬਾਹਰ ਨਿਕਲ ਜਾਵੇ। ਪਰ ਜਦ ਅਸੀਂ ਉਸ ਦੁੱਖਦਾਇਕ ਸਮੇਂ ਦੇ ਵਿੱਚੋਂ, ਪੀੜਾਂ ਦੇ ਸਮੇਂ ਚੋਂ ਨਿਕਲ ਗਏ ਨਾ, ਉਸ ਤੋਂ ਬਾਅਦ ਬੇਹੱਦ ਆਰਾਮ ਅਤੇ ਬਹੁਤ ਖੁਸ਼ੀ ਹੈ। ਸੋ ਆਪੇ ਆਪਣੇ ਪਿਛਲੇ ਦੁੱਖ ਵੀ ਭੁੱਲ ਜਾਵਾਂਗੇ। ਸੋ ਸਵਰਗ ਜਾਣ ਲਈ ਦੁੱਖ ਬਹੁਤ ਨੇ, ਪਰ ਅਸੀਂ ਭੁੱਲ ਜ਼ਰੂਰ ਜਾਵਾਂਗੇ ਜਦੋਂ ਸਾਨੂੰ ਸਵਰਗ ਮਿਲ ਗਿਆ। ਸੋ ਦੁੱਖਾਂ ਨੂੰ ਛੱਡ ਕੇ ਆਉਣ ਵਾਲੇ ਸੁੱਖ ਵੱਲ ਤੱਕਦੇ ਹੋਏ ਸਵਰਗ ਦੇ ਰਾਜ ਵੱਲ ਵਧਦੇ ਚਲੇ ਜਾਓ, ਕਿਉਂਕਿ ਉਹ ਸਾਡੇ ਲਈ ਹੀ ਤਿਆਰ ਕੀਤਾ ਗਿਆ ਹੈ ਜਗਤ ਦੇ ਮੁੱਢ ਤੋਂ ਹੀ। ਹਾਲੇਲੂਇਆ। ਉਮੀਦ ਕਰਦੀ ਹਾਂ ਤੁਹਾਨੂੰ ਸਭ ਨੂੰ ਅੱਜ ਦਾ ਇਹ ਵਚਨ ਸਮਝ ਆਇਆ ਹੋਵੇਗਾ। ਆਓ ਸਭ ਮਿਲ ਕੇ ਅੱਜ ਦੇ ਪੂਰੇ ਦਿਨ ਦੀ ਕਿਰਪਾ, ਸੁਖ, ਸ਼ਾਂਤੀ, ਮਹਿਮਾ ਦੇ ਲਈ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹੋਏ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪਿਤਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪ੍ਰਭੂ ਜੀ। ਸੱਚਮੁੱਚ ਅੱਜ ਦਾ ਸੁੰਦਰ ਸਮਾਂ ਜੋ ਤੁਸੀਂ ਸਾਨੂੰ ਬਖਸ਼ਿਆ ਖੁਦਾ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ। ਅੱਜ ਦੇ ਪੂਰੇ ਹੀ ਦਿਨ ਵਿੱਚ ਦਿੱਤੀਆਂ ਸਾਰੀਆਂ ਆਸ਼ੀਸ਼ਾਂ, ਬਰਕਤਾਂ, ਦਇਆ, ਭਲਾਈਆਂ ਦੇ ਲਈ ਖੁਦਾਵੰਦ ਤੁਹਾਡੀ ਕਿਰਪਾ, ਦਇਆ ਜੋ ਸਦਾ ਦੀ ਆ, ਸ਼ੁਕਰ ਕਰਦੇ ਹਾਂ ਜੋ ਸਦਾ ਤੱਕ ਸਾਡੇ ਸਭ ਦੇ ਸਿਰ ਦੇ ਉੱਤੇ ਰਹੇ। ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ ਖੁਦਾ, ਰੋਜ਼ ਦੀ ਰੋਟੀ ਸਾਨੂੰ ਦਿੱਤੀ, ਸਾਡੇ ਰਾਸਤਿਆਂ ਨੂੰ ਸਾਫ਼ ਕੀਤਾ, ਹਰ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਿਆ। ਆਪਣੀ ਦਇਆ ਕਿਰਪਾ ਸਾਡੇ ਤੇ ਰੱਖੀ ਖੁਦਾ, ਸਾਨੂੰ ਕਿਸੇ ਚੀਜ਼ ਦੀ ਥੁੜ ਨਾ ਹੋਣ ਦਿੱਤੀ। ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸਾਡੀ ਹਿਫਾਜ਼ਤ ਕੀਤੀ ਅਤੇ ਤੁਹਾਡੇ ਦੂਤਾਂ ਨੇ ਸਾਨੂੰ ਪ੍ਰੋਟੈਕਟ ਕੀਤਾ। ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ 'ਚ ਦਿੱਤੀਆਂ ਸਾਰੀਆਂ ਹੀ ਭਲਾਈਆਂ, ਚੰਗਿਆਈਆਂ ਦੇ ਲਈ, ਔਰ ਸਭ ਮਿਲ ਕੇ ਦਿਲ ਤੋਂ ਧੰਨਵਾਦ ਕਰਦੇ ਹਾਂ ਅੱਜ ਦੇ ਦਿੱਤੇ ਇਸ ਅਨਮੋਲ ਵਚਨ ਲਈ ਖੁਦਾ। ਇਹ ਜੋ ਵਚਨ ਸਾਡੇ ਲਈ ਸਵਰਗ ਦੇ ਰਾਸਤੇ ਨੂੰ ਤਿਆਰ ਕਰਦੇ ਨੇ ਖੁਦਾ, ਸਾਡੀ ਮਦਦ ਕਰੋ ਕਿ ਇਸ ਰਾਹ ਦੇ ਉੱਤੇ ਚੱਲਣ ਲਈ ਵੀ ਅਸੀਂ ਤਿਆਰ ਹੋਈਏ। ਅਸੀਂ ਜਾਣਦੇ ਹਾਂ ਕਿ ਸਵਰਗ ਦਾ ਰਾਜ ਜਿਹੜਾ ਹੈ ਉਹ ਸਾਡੇ ਲਈ ਮੁੱਢ ਤੋਂ ਹੀ ਤਿਆਰ ਕੀਤਾ ਹੋਇਆ, ਪਰ ਖੁਦਾ ਅਸੀਂ ਉਸ ਰਾਜ ਲਈ ਹਜੇ ਤਿਆਰ ਨਹੀਂ ਹੋ ਪਾ ਰਹੇ ਹਾਂ। ਅਸੀਂ ਧਰਤੀ ਦੇ ਆਰਾਮ ਨੂੰ ਨਹੀਂ ਛੱਡ ਪਾ ਰਹੇ ਹਾਂ। ਖੁਦਾ ਸਾਡੀ ਮਦਦ ਕਰੋ ਕਿ ਅਸੀਂ ਵੀ ਮਸੀਹ ਯਿਸੂ ਦੀ ਤਰ੍ਹਾਂ ਦੁੱਖ ਝੱਲਣ ਲਈ ਤਿਆਰ ਹੋਈਏ। ਉਹ ਦੁੱਖ ਬੇਸ਼ੱਕ ਭਾਵੇਂ ਲੰਬੇ ਸਮੇਂ ਦੇ ਕਿਉਂ ਨਾ ਹੋਣ, ਪਰ ਅਸੀਂ ਜਾਣਦੇ ਹਾਂ ਕਿ ਉਸ ਤੋਂ ਬਾਅਦ ਉਸ ਤੋਂ ਵੀ ਲੰਬੇ ਸਮੇਂ ਦੀ ਸ਼ਾਂਤੀ ਹੋਵੇਗੀ। ਅਸੀਂ ਸਭ ਆਪਣੇ ਆਪ ਨੂੰ ਸਵਰਗ ਦੇ ਰਾਜ ਲਈ ਤਿਆਰ ਕਰੀਏ ਖੁਦਾ। ਸਾਡੇ ਵਿੱਚੋਂ ਸਾਰੀਆਂ ਹੀ ਅਣਆਗਿਆਕਾਰੀ ਦੀ ਆਤਮਾ ਜਾਂਦੀ ਰਹੇ ਖੁਦਾ। ਤੁਹਾਡਾ ਰਾਜ, ਤੁਹਾਡੀ ਕਿਰਪਾ, ਤੁਹਾਡੀ ਦਇਆ ਸਾਡੇ ਉੱਤੇ ਹੋਵੇ ਖੁਦਾਵੰਦ। ਤੁਹਾਡੇ ਲਹੂ ਦੇ ਵਸੀਲੇ ਬਲੈਸ ਔਰ ਆਸ਼ੀਸ਼ਿਤ ਕੀਤੇ ਜਾਈਏ। ਸਦਾ ਤੋਂ ਲੈ ਕੇ ਸਦਾ ਤੱਕ ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਸਾਡੇ ਸਭ ਦੇ ਨਾਲ ਹੋਵੇ ਖੁਦਾਵੰਦ। ਅਸੀਂ ਤੁਹਾਡੀ ਕਿਰਪਾ, ਤੁਹਾਡੇ ਰਾਜ, ਤੁਹਾਡੀ ਮਹਿਮਾ 'ਚ ਵਾਧੇ ਔਰ ਤਰੱਕੀ ਕਰਦੇ ਜਾਈਏ। ਜੋ ਵੀ ਵਚਨ ਅਸੀਂ ਰੋਜ਼ ਦਿਹਾੜੇ ਸਿੱਖੀਏ ਤੇ ਸੁਣੀਏ ਪ੍ਰਭੂ ਜੀ, ਅਸੀਂ ਉਸ ਨੂੰ ਆਪਣੇ ਦਿਲ ਦੇ ਉੱਤੇ ਜਮ੍ਹਾਂ ਕਰਕੇ ਰੱਖੀਏ ਖੁਦਾ। ਕੋਈ ਦੁਸ਼ਟ ਦੀ ਸ਼ਕਤੀ ਇਸ ਪਾਕ ਵਚਨ ਨੂੰ ਸਾਡੇ ਹਿਰਦਿਆਂ ਚੋਂ ਚੁਰਾ ਨਾ ਸਕੇ ਖੁਦਾ। ਇਹ ਸਾਡੇ ਦਿਲ ਦੇ ਤਖਤਿਆਂ ਦੇ ਉੱਤੇ ਲਿਖੇ ਜਾਣ ਪ੍ਰਭੂ ਜੀ, ਔਰ ਇਹ ਹਮੇਸ਼ਾ ਸਾਨੂੰ ਯਾਦ ਰਹਿਣ। ਅਸੀਂ ਇਹਨਾਂ ਨੂੰ ਸੁਣ ਕੇ ਸਿਰਫ ਖੁਸ਼ ਹੋਣ ਵਾਲੇ ਨਾ ਹੋਈਏ, ਪਰ ਇਹਨਾਂ ਵਚਨਾਂ ਦੇ ਉੱਤੇ ਅਮਲ ਵੀ ਕਰਨ ਵਾਲੇ ਹੋਈਏ ਖੁਦਾ, ਕਿਉਂਕਿ ਅਮਲ ਦੇ ਬਿਨਾਂ ਵਿਸ਼ਵਾਸ ਅੰਨ੍ਹਾ ਆ, ਔਰ ਇਸ ਅੰਨ੍ਹਾਪਨ ਜ਼ਿੰਦਗੀ ਤੋਂ ਤੁਸੀਂ ਸਾਨੂੰ ਸੱਚੀ ਰੋਸ਼ਨੀ ਦੇ ਨਾਲ ਖੁਦਾ ਛੁਟਕਾਰਾ ਦਿੱਤਾ ਆ। ਤੁਸੀਂ ਸਾਡੇ ਰਾਹਾਂ ਨੂੰ ਰੋਸ਼ਨ ਕੀਤਾ ਆ ਔਰ ਸਾਡੀ ਮਦਦ ਕੀਤੀ ਖੁਦਾ ਕਿ ਅਸੀਂ ਨਿਰਮਲ, ਅੱਛੀ ਅਤੇ ਸੱਚੀ ਭਗਤੀ ਕਰੀਏ, ਉਹ ਭਗਤੀ ਜਿਹੜੀ ਤੁਹਾਨੂੰ ਪਸੰਦ ਆਵੇ। ਸੋ ਖੁਦਾ, ਅਸੀਂ ਨਿਕੰਮੇ ਮਨੁੱਖਾਂ ਜਿਹੀ ਚਾਲ ਨਾ ਚੱਲੀਏ। ਅਸੀਂ ਆਪਣੇ ਤੋਂ ਪਹਿਲਾਂ ਦੇ ਆਏ ਪੁਰਖਿਆਂ ਦੀ ਜ਼ਿੰਦਗੀਆਂ ਨੂੰ ਵੇਖੀਏ, ਸਿੱਖੀਏ ਅਤੇ ਉਹੀ ਰਾਹਾਂ ਨੂੰ ਫੜੀਏ। ਜੈਸੀ ਭਗਤੀ ਉਹਨਾਂ ਨੇ ਕੀਤੀ, ਅਸੀਂ ਉਹੀ ਭਗਤੀ ਕਰੀਏ। ਜਿਸ ਤਰ੍ਹਾਂ ਉਹਨਾਂ ਨੇ ਤੁਹਾਡੇ ਹਰ ਵਚਨ ਤੇ ਅਮਲ ਕੀਤਾ, ਅਸੀਂ ਵੀ ਅਮਲ ਕਰਨ ਵਾਲੇ ਹੋ ਜਾਈਏ ਖੁਦਾਵੰਦ। ਸਾਡੀ ਭਗਤੀ ਤੁਹਾਨੂੰ ਪਸੰਦ ਆਵੇ ਖੁਦਾ। ਸਾਡੀ ਜ਼ੁਬਾਨ ਚੋਂ ਨਿਕਲਿਆ ਹਰ ਇੱਕ ਸ਼ਬਦ ਪਵਿੱਤਰ ਆਤਮਾ ਦੀ ਸਾਮਰਥ ਨਾਲ ਨਿਕਲੇ। ਅਸੀਂ ਆਪਣੀ ਜ਼ੁਬਾਨ ਤੇ ਲਗਾਮ ਲਗਾਉਣ ਵਾਲੇ ਹੋਈਏ ਪਿਤਾ। ਸਾਡੀ ਭਗਤੀ ਕਦੇ ਵੀ ਐਸੀ ਨਾ ਹੋਵੇ ਜੋ ਕਿਸੇ ਨੂੰ ਧੋਖਾ ਦੇਣ ਵਾਲੀ ਜਾਂ ਵਿਅਰਥ ਹੋਵੇ ਪਿਤਾ, ਪਰ ਅਸੀਂ ਹਰ ਵੇਲੇ ਸਹਾਇਤਾ ਕਰਨ ਵਾਲੇ ਅਤੇ ਬਹੁਤਿਆਂ ਦੇ ਨਾਲ ਖੜੇ ਰਹਿਣ ਵਾਲੇ ਹੋਈਏ। ਕਸ਼ਟ ਦੇ ਵੇਲੇ ਦੂਜਿਆਂ ਦੀ ਸੁਧ ਲਈਏ ਤੇ ਖੁਦ ਕਸ਼ਟ ਝੱਲਣ ਲਈ ਹਮੇਸ਼ਾ ਤਿਆਰ ਹੋਈਏ। ਸਾਡੀ ਭਗਤੀ ਬੇਦਾਗ ਹੋਵੇ ਪਿਤਾ। ਸਾਡੀ ਭਗਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸੰਸਾਰਿਕ ਦਾਗ ਨਾ ਹੋਵੇ। ਅਸੀਂ ਆਪਣੇ ਆਪ ਨੂੰ ਹਰ ਪਾਪ, ਹਰ ਬਦੀ, ਹਰ ਬੁਰਾਈ ਤੋਂ ਬਚਾਈ ਰੱਖੀਏ ਅਤੇ ਆਪਣੇ ਆਪ ਨੂੰ ਖੁਦਾ ਦੇ ਰਾਜ, ਉਹਦੀ ਮਹਿਮਾ ਦੇ ਲਈ ਤਿਆਰ ਕਰੀਏ। ਸਾਡੀ ਜ਼ਿੰਦਗੀ ਦਾ ਹਰ ਇੱਕ ਪਲ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਖੁਦਾ, ਤੇ ਅਸੀਂ ਤੁਹਾਡੇ ਹੁਕਮਾਂ, ਤੁਹਾਡੇ ਵਚਨਾਂ ਤੇ ਅਮਲ ਕਰਨ ਵਾਲੇ ਬਣੀਏ। ਅੱਜ ਜਿੰਨੇ ਵੀ ਭੈਣ ਭਾਈ ਇਸ ਵਚਨ ਪ੍ਰਾਰਥਨਾ ਨੂੰ ਸੁਣਦੇ ਨੇ ਖੁਦਾ, ਇਹਨਾਂ ਦੀ ਪੁਕਾਰ ਨੂੰ ਤੁਸੀਂ ਸੁਣਨਾ ਪ੍ਰਭੂ ਜੀ। ਹਰ ਇੱਕ ਨੂੰ ਆਪਣੇ ਸਵਰਗ ਦੇ ਰਾਜ ਲਈ ਤਿਆਰ ਕਰਨਾ ਖੁਦਾ, ਸੱਚੀ ਭਗਤੀ ਅਤੇ ਨਿਰਮਲ ਹਿਰਦੇ ਨਾਲ ਬਲੈਸ ਕਰਨਾ ਪਿਤਾ ਪਰਮੇਸ਼ਰ। ਅਸੀਂ ਸਭ ਦੇ ਸਭ ਵਚਨ ਨੂੰ ਸੁਣੀਏ ਅਤੇ ਅਮਲ ਕਰੀਏ ਤੇ ਖੁਦਾ ਦੇ ਚਹੇਤੇ ਹੋਈਏ। ਅੱਜ ਜੋ ਵੀ ਭੈਣ ਭਾਈ ਇਹਨਾਂ ਵਚਨ ਪ੍ਰਾਰਥਨਾ ਨੂੰ ਬਹੁਤੇ ਲੋਕਾਂ ਤੱਕ ਸ਼ੇਅਰ ਕਰਨ, ਹਰ ਇੱਕ ਦੇ ਹੱਥ ਮੁਬਾਰਕ ਹੋ ਜਾਣ ਖੁਦਾ। ਜੋ ਵੀ ਆਪਣੇ ਦਾਨ, ਆਪਣੀ ਆਫਰਿੰਗ ਨੂੰ ਭੇਜਣ ਖੁਦਾ, ਇਹਨਾਂ ਦੇ ਦੁੱਖ ਦੂਰ ਕੀਤੇ ਜਾਣ, ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ, ਸੱਚੀ ਸਹਾਇਤਾ ਸਵਰਗ ਚੋਂ ਭੇਜੀ ਜਾਵੇ। ਪੂਰੇ ਘਰਾਂ ਵਿੱਚ ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ, ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਰਿਲੀਜ਼ ਕਰਦੇ ਹਾਂ। ਤੁਹਾਡੇ ਦੂਤਾਂ ਦੀ ਅਗਵਾਈ ਕਰਦੇ ਪਿਤਾ ਪਰਮੇਸ਼ਰ, ਹਰ ਇੱਕ ਬੰਧਨ, ਹਰ ਰੁਕਾਵਟ, ਹਰ ਵਿਪਤਾ, ਵਬਾ, ਬਿਮਾਰੀ, ਪਰੇਸ਼ਾਨੀ ਨੂੰ ਦੂਰ ਕਰਦੇ ਪਿਆਰੇ ਖੁਦਾਵੰਦ। ਪੂਰੇ ਘਰਾਂ ਦੇ ਵਿੱਚ ਤੁਹਾਡੀ ਕਿਰਪਾ ਨੂੰ ਰਿਲੀਜ਼ ਕਰਦੇ ਮਹਾਨ ਖੁਦਾ। ਪ੍ਰਾਰਥਨਾ ਯੀਸ਼ੂ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।